ਬਾਈ ਜੀ, ਨਾ ਤੁਸੀਂ ਯਕੀਨ ਕਰਨਾਗਾ, ਮੈਨੂੰ ਤਾਂ ਹੋ ਰਿਹਾਗਾ, ਤੁਸੀਂ ਕਰਨਾ ਹੀ ਨਹੀਂ, ਮੁੱਕਦੀ ਗੱਲ ਆ। ਯਕੀਨ ਕੀ ਨਹੀਂ ਕਰਨਾ, ਉਹ ਗੱਲ ਸੁਣੋ। ਜਿੱਦੇ ਦੀ ਬਾਈ ਠੰਡ ਚੜੀ ਹੈ ਨਾ, ਠੰਡ 2-3 ਮਹੀਨੇ ਹੋ ਗਏ, ਉਹਦੇ 2-3 ਮਹੀਨਿਆਂ ਦੀ ਸਾਡੇ ਘਰ ਦੇ ਵਿੱਚ ਚਾਹ ਦੀ ਪਤੀਲੀ ਚੜੀ ਹੋਈ ਹੈ। ਯਾਰ, ਸਾਡੇ ਘਰ ਦੇ ਚਾਹ ਦਾ ਹੀ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਪੀ ਰਹੇ ਨੇ, ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ। ਜਦੋਂ ਮੈਂ ਸਵੇਰੇ ਉੱਠਦਾ ਉਦੋਂ ਵੀ ਚਾਹ ਦੀ ਪਤੀਲੀ ਹੁੰਦੀ ਹੈ, ਭਰੀ ਪਈ ਹੁੰਦੀ ਹੈ। ਜਦੋਂ ਰਾਤ ਨੂੰ ਪੈਣਾ ਉਦੋਂ ਭਰੀ ਪਈ ਹੁੰਦੀ ਹੈ। ਇੱਕ ਦਿਨ ਕੀ ਹੋਇਆ ਬਈ, ਰਾਤ ਨੂੰ ਮੇਰੀ 11-12 ਵਜੇ ਅੱਖ ਖੁੱਲ ਗਈ। ਉੱਧਰੋਂ 11-12 ਵਜੇ ਸਾਡੇ ਘਰ ਦੇ ਚਾਹ ਪੀ ਰਹੇ। ਮੈਂ ਹੈਂ, ਮੈਂ ਮੇਰੇ ਘਰ ਦੇ ਨੂੰ ਸਵਾਲ ਕਰਿਆ, ਮੈਂ ਕਿਹਾ ਡੈਡੀ ਤੁਸੀਂ ਇੰਨੀ ਲੇਟ ਕਾਹਤੋਂ ਚਾਹ ਪੀਂਦੇ ਹੋ, ਇਹਦਾ ਕੀ ਮਤਲਬ ਹੋਇਆ, ਇਹਦਾ ਕੀ ਫਾਇਦਾ ਰਾਤ ਨੂੰ ਪੀਣ ਦਾ? ਕਹਿੰਦਾ ਪੁੱਤ ਤੈਨੂੰ ਨਹੀਂ ਪਤਾ ਹੈਗਾ ਵੀ ਚਾਹ ਨਾਲ ਨੀਂਦ ਨਹੀਂ ਆਉਂਦੀ ਹੈਗੀ। ਮੈਂ ਹੈਂ, ਮੈਂ 12 ਵਜੇ ਪਏ ਨੇ, ਇਸ ਤੋਂ ਬਾਅਦ ਕਦੋਂ ਸੌਣਾ ਤੁਸੀਂ? ਯਾਰ ਮੈਂ ਉੱਦੇ ਦਾ ਬਸ ਇਹੀ ਸੋਚੀ ਜਾਂਦਾ ਵੀ ਇਹ ਚਾਹ ਬਣਾਈ ਕਿਹਨੇ ਹੈਗੀ। ਫਿਰ ਮੈਂ ਇਸ ਦੇ ਚੱਕਰ 'ਚ ਮੈਂ ਸਾਡੇ ਪਿੰਡ ਦੇ ਵਿੱਚੋਂ ਬਹੁਤ ਜਿਹੜੇ ਪੜ੍ਹੇ ਲਿਖੇ ਹੋਏ ਨੇ, ਜਾਂ ਮੈਂ ਆਪ ਹੀ ਸਰਚ ਕਰਿਆ, ਸਿਆਣੇ ਬੰਦੇ ਨੂੰ ਪੁੱਛਿਆ, ਮੈਂ ਇਹਦਾ ਮਤਲਬ ਕੀ ਹੈ, ਕਿਹਨੇ ਚਾਹ ਬਣਾਈ, ਕਿਉਂ ਬਣਾਈ ਦੀ ਇਹ? ਉਹ ਕਹਿੰਦੇ ਬਈ ਕਿਸੇ ਸਮੇਂ ਜਿਹੜੇ ਕਰਮਚਾਰੀ ਜਾਂ ਸਰਕਾਰੀ ਕਰਮਚਾਰੀ ਜਿਹੜੇ ਵੀ ਬੰਦੇ ਸੀਗੇ, 17-18 ਘੰਟੇ ਲਗਾਤਾਰ ਕੰਮ ਕਰਦੇ ਸੀਗੇ, ਤੇ ਜਦੋਂ ਲਗਾਤਾਰ ਕੰਮ ਕਰਦੇ ਸੀ ਆਟੋਮੈਟਿਕਲੀ ਫਿਰ ਬੰਦੇ ਨੂੰ ਥਕਾਵਟ ਵੀ ਹੋਣੀ ਹੈ, ਨੀਂਦ ਵੀ ਆਉਣੀ ਹੈ, ਹਨਾ। ਤੇ ਕਹਿੰਦੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਜਿਹੜੀ ਚਾਹ ਦਾ ਗਾ ਕੋਈ ਲਾਂਚ ਕਰੀ ਸੀਗੀ ਵੀ ਚੱਲ ਇਹਦੇ ਨਾਲ ਐਨਰਜੀ ਮਿਲੂ ਥੋੜ੍ਹੀ ਬਹੁਤੀ। ਮੈਂ ਕਿਹਾ ਚਲੋ ਵਧੀਆ ਗੱਲ ਆ ਗਈ ਨਾ। ਫਿਰ ਮੈਂ ਉਹਦੇ ਮੁਕਾਬਲੇ ਆਪਦਾ ਘਰ ਵਾਲੇ ਦੇਖੇ, ਮੈਂ ਕਿਹਾ ਯਾਰ ਸਾਡੇ ਫਿਰ ਹੋਰ ਹਿਸਾਬ ਨਾਲ ਹੀ ਚੱਲੀ ਜਾਂਦੇ ਨੇ, ਹੈਂ। ਜਦੋਂ ਬਾਈ ਮੇਰੀ ਸਵੇਰੇ ਅੱਖ ਖੁੱਲ੍ਹਦੀ ਆ ਉਦੋਂ ਵੀ ਚਾਹ ਦੀ ਪਤੀਲੀ ਉਹਤੇ ਪਈ ਹੁੰਦੀ ਚੁੱਲ੍ਹੇ 'ਤੇ ਭਰੀ ਪਈ ਹੁੰਦੀ ਆ। ਜਦੋਂ ਰਾਤ ਨੂੰ ਪੈਣਾ ਉਦੋਂ ਵੀ ਭਰੀ ਪਈ ਹੁੰਦੀ ਆ। ਮੈਨੂੰ ਇਹ ਨਹੀਂ ਪਤਾ ਵੀ ਊਣੀ ਕਦੋਂ ਹੁੰਦੀ ਆ, ਉਹ ਧੋਂਦੇ ਕਦੋਂ ਨੇ, ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ। ਜੇ ਤੁਹਾਡੇ ਨਾਲ ਵੀ ਐਂ ਹੁੰਦਾ ਬਾਈ, ਤੁਸੀਂ ਵੀ ਖੋਜ ਕਰੋ, ਆਪਾਂ ਇਹਦਾ ਕੋਈ ਹੱਲ ਲੱਭੀਏ ਯਾਰ, ਹੈਂ। ਇਹਦਾ ਸਾਡੇ ਘਰ ਦਾ ਗੱਟਿਆਂ ਦੇ ਗੱਟੇ ਪੀ ਗਏ ਯਾਰ, ਗੁੜ ਦੇ, ਸ਼ੱਕਰ ਦੇ, ਖੰਡ ਦੇ, ਚਾਹ ਦੇ ਤਾਂ ਪਤਾ ਨਹੀਂ ਕਿੰਨੇ ਕੁ ਪਤੀਲੇ ਪੈ ਗਏ। ਮੈਂ ਤਾਂ ਹੈਰਾਨ ਆ ਯਾਰ ਵੀ ਲੰਘਦੀ ਪਤਾ ਨਹੀਂ ਕੀ ਭੜੋਲੀਆਂ ਦੱਬੀ ਹੋਈਆਂ ਨੇ, ਕਿੱਧਰ ਦੀ ਕੱਢੀ ਜਾਂਦੇ ਨੇ, ਮੈਨੂੰ ਤਾਂ ਇਹ ਨਹੀਂ ਪਤਾ ਲੱਗ ਰਿਹਾ। ਫੇਰ ਜੀ ਹੁਣ ਤੁਹਾਨੂੰ ਪਤਾ ਹੀ ਆ, ਚੱਲ ਤੁਹਾਨੂੰ ਤਾਂ ਕੀ ਪਤਾ ਹੋਊ, ਮੈਂ ਚਾਹ ਪੀਂਦਾ ਨਹੀਂ ਹੈਗਾ ਜੀ, ਠੀਕ ਹੈ ਜੀ। ਤੇ ਮੇਰਾ ਡੈਡੀ ਮੈਨੂੰ ਪੁੱਛਦਾ ਗਾ, ਕਹਿੰਦਾ ਤੂੰ ਚਾਹ ਕਾਹਤੋਂ ਨਹੀਂ ਪੀਂਦਾ? ਮੈਂ ਕਿਹਾ ਡੈਡੀ ਇੱਕ ਤਾਂ ਮੈਨੂੰ ਊਂ ਨਹੀਂ ਵਧੀਆ ਲੱਗਦੀ ਚਾਹ ਜੀ ਇਹ, ਮੈਂ ਕਿਹਾ ਕੁਛ ਐਂ ਵੀ ਮੂੰਹ ਨਾ ਕਾਲਾ ਜਿਹਾ ਹੋ ਜੇ। ਕਹਿੰਦਾ ਅੱਛਾ, ਕਹਿੰਦਾ ਕੱਲਾ ਚਾਹ ਨਾਲ ਨਹੀਂ ਮੂੰਹ ਕਾਲਾ ਹੁੰਦਾ, ਜੇ ਆਪਾਂ ਨਾ ਨਹਾਈਏ ਕਹਿੰਦਾ ਤਾਂ ਵੀ ਕਾਲਾ ਹੋ ਜਾਂਦਾ। ਕਹਿੰਦਾ ਤੂੰ ਕਿੱਦੇ ਨਹਾਇਆ ਤੀ ਓਏ? ਮੈਨੂੰ ਮੈਂ ਡੈਡੀ ਕਹਿੰਦਾ, ਮੈਂ ਕਿਹਾ ਡੈਡੀ ਹਾਲੇ ਸੰਗਰਾਂਦ ਨੂੰ ਤਾਂ ਨਹਾਇਆ ਤੀ। ਕਹਿੰਦਾ ਫਿਰ ਸੰਗਰਾਂਦ ਦੁਬਾਰੇ ਆਉਣ ਵਾਲੀ ਆ, ਕਹਿੰਦਾ ਤੂੰ ਕਦੋਂ ਨਹਾਏਗਾ? ਚਲੋ ਐਂ ਗੱਲਾਂ ਗੁੱਲਾਂ ਚ ਲਾ ਕੇ ਜੀ ਮੈਂ ਡਰ ਡੁਰ ਗਿਆ ਜੀ, ਮੈਂ ਕਿਹਾ ਤਾਂ ਬੇਇੱਜ਼ਤੀ ਹੋ ਗਈ ਯਾਰ, ਗੱਲ ਪੱਕੀ ਹੈ। ਮੈਂ ਕਿਹਾ ਫਿਰ ਐਂ ਜਿਹੇ ਕਰਕੇ ਜੀ ਮੈਂ ਲਾਤਾ ਚਾਹ ਤੇ ਉਹਨਾਂ ਨੂੰ। ਚਲੋ ਚਾਹ ਤੇ ਲਾਇਆ ਹੋਇਆ ਜੀ, ਮੈਂ ਜਦੋਂ ਰੋਜ਼ ਦੇਖੀ ਜਾਂ, ਮੈਂ ਕਿਹਾ ਯਾਰ ਪਤੀਲੀ ਧੋਂਦੇ ਕਦੋਂ ਨੇ, ਮੈਂ ਤਾਂ ਐਂ ਦਿਮਾਗ 'ਚ ਰੜਕੀ ਗਿਆ ਵੀ ਧੋਂਦੇ ਧੂੰਦੇ ਕਦੋਂ ਨੇ ਯਾਰ, ਜਦ ਦੇਖਿਆ ਉਹਦੇ ਪਈ ਹੁੰਦੇ ਚੁੱਲ੍ਹੇ ਤੇ ਬਾਲੀ। ਬਾਈ ਤੁਹਾਨੂੰ ਯਕੀਨ ਨਹੀਂ ਕਰਨਾ, ਮੈਂ 100 ਦੀ ਇੱਕ ਨਿਬੇੜਾਂ, ਤੁਹਾਨੂੰ ਯਕੀਨ ਹੀ ਨਹੀਂ ਕਰਨਾ ਹੈਗਾ। ਤੁਹਾਡੇ ਘਰੇ ਇੰਨਾ ਕਿਸੇ ਨੇ ਪਾਣੀ ਨਹੀਂ ਪੀਤਾ ਹੋਣਾ ਜਿੰਨੀ ਸਾਡੇ ਘਰੇ ਚਾਹ ਪੀ ਜਾਂਦਾ ਇੱਕ ਮੈਂਬਰ। ਠੰਡ ਹੋਵੇ ਗਰਮੀ ਹੋਵੇ, ਸਾਡੇ ਚਾਹ ਦੇ ਵੈਰੀ ਨੇ ਜਿੰਨੇ ਵੀ ਲਾਣੇ। ਸੋ ਚੈਨਲ ਸਬਸਕ੍ਰਾਈਬ ਕਰ ਲਓ।